ਤੇ ਤੁਸੀਂ ਹੁਣ ਵੱਡੇ ਹੋ ਕੇ ਕੀ ਬਣਨਾ ਚਾਹੁੰਦੇ ਹੋ?
ਫੌਜੀ।
ਦੇਸ਼ ਦੀ ਸੇਵਾ ਕਰੋਗੇ?
ਜੀ।
ਇਹ ਹੈ ਫਿਰੋਜ਼ਪੁਰ ਦਾ ਸਰਹੱਦੀ ਪਿੰਡ ਮਮਦੋਟ, ਜਿੱਥੇ ਦੇ ਰਹਿਣ ਵਾਲੇ ਸ਼ਰਵਣ ਸਿੰਘ ਨੂੰ ਸਨਮਾਨਿਤ ਕੀਤਾ ਗਿਆ। ਸ਼ਰਵਣ ਸਿੰਘ ਦੀ ਉਮਰ ਮਹਿਜ਼ 10 ਸਾਲ ਹੈ, ਯਾਨੀ ਕਿ ਸਭ ਤੋਂ ਛੋਟਾ ਸਿਵਿਲੀਅਨ ਯੋਧਾ। ਇਸ ਨੂੰ 7 ਇਨਫੈਂਟਰੀ ਦੇ GOC major general Ranjit Singh Manral ਨੇ ਸਨਮਾਨਿਤ ਕੀਤਾ। ਸ਼ਰਵਣ ਸਿੰਘ ਨੇ Operation Sindoor ਦੌਰਾਨ ਸੈਨਿਕਾਂ ਦਾ ਸਾਥ ਦਿੱਤਾ ਸੀ। ਉਹ ਆਪਣੇ ਘਰ ਤੋਂ ਠੰਡਾ ਪਾਣੀ, ਦੁੱਧ, ਚਾਹ, ਲੱਸੀ ਅਤੇ ਬਰਫ਼ ਲਿਆਉਂਦਾ ਸੀ ਤੇ ਉਹਨਾਂ ਸੈਨਿਕਾਂ ਨਾਲ ਰਹਿੰਦਾ ਸੀ। ਸ਼ਰਵਣ ਫੌਜ ਵਿੱਚ ਭਰਤੀ ਹੋਣਾ ਚਾਹੁੰਦਾ ਹੈ।
ਕੀ ਨਾਮ ਹੈ ਤੁਹਾਡਾ?
ਸ਼ਾਨ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਚੌਥੀ।
ਅੱਛਾ, ਤੁਸੀਂ ਫਿਰ ਜਦੋਂ ਹਾਲਾਤ ਸੀਗੇ ਤਾਂ ਤੁਸੀਂ ਡਰੇ ਨਹੀਂ?
ਨਹੀਂ।
ਕਿਉਂ ਨਹੀਂ ਡਰੇ ਤੁਸੀਂ?
ਵੈਸੇ ਨਹੀਂ ਡਰੀ।
ਅੱਛਾ, ਤੇ ਤੁਸੀਂ ਇੱਕ ਜਦੋਂ ਜਾਂਦੇ ਹੁੰਦੇ ਸੀਗੇ ਆਰਮੀ ਵਾਲਿਆਂ ਕੋਲ ਤਾਂ ਫਿਰ ਮਨ ਦੇ ਵਿੱਚ ਕੀ ਆਉਂਦਾ ਸੀਗਾ?
ਮੈਨੂੰ ਯਾਦ ਸੀ ਮੈਂ ਵੀ ਵੱਡਾ ਹੋ ਕੇ ਫੌਜੀ ਬਣਨਾ ਹੈ।
ਇਹ ਫੌਜੀ ਬਣ ਕੇ ਕੀ ਕਰੋਗੇ?
ਦੇਸ਼ ਦੀ ਸੇਵਾ।
ਤੇ ਉਹਨਾਂ ਫੌਜੀਆਂ ਵਾਸਤੇ ਤੁਸੀਂ ਕੀ ਕੀ ਲੈ ਕੇ ਜਾਂਦੇ ਹੁੰਦੇ ਸੀ ਜਦੋਂ ਉੱਥੇ ਰਹਿੰਦੇ ਸੀਗੇ ਤਾਂ?
ਬਰਫ਼, ਪਾਣੀ, ਚਾਹ, ਦੁੱਧ, ਲੱਸੀ।
ਇਹ ਕਿਉਂ ਲੈ ਕੇ ਜਾਂਦੇ ਸੀ ਤੁਸੀਂ?
ਜੋ ਆਂਦੇ ਸੀ ਉਹ ਅਸੀਂ ਲੈ ਕੇ ਜਾਂਦੇ ਸੀ।
ਵਧੀਆ ਲੱਗਦਾ ਸੀ?
ਹਾਂਜੀ।
ਤੇ ਉਹ ਗਰਮੀ 'ਚ ਬੈਠੇ ਹੁੰਦੇ ਸੀ, ਤੁਸੀਂ ਉਹਨਾਂ ਤੇ ਠੰਡਾ ਪਾਣੀ ਲੈ ਕੇ ਜਾਂਦੇ ਸੀਗੇ?
ਜੀ।
ਤੇ ਉਹ ਤੁਹਾਨੂੰ ਵੀ ਅੱਗੋਂ ਪਿਆਰ ਕਰਦੇ ਸੀਗੇ ਉਹ?
ਜੀ।
ਤੁਹਾਨੂੰ ਕਿਵੇਂ ਦਾ ਮਹਿਸੂਸ ਹੁੰਦਾ ਸੀਗਾ?
ਉਹਦੀ।
ਸਾਨੂੰ ਆਪਣੇ ਫੌਜੀਆਂ ਦੇ ਨਾਲ ਖੜਨਾ ਚਾਹੀਦਾ।
ਜੀ।
ਤੇ ਤੁਹਾਨੂੰ ਜਦੋਂ ਇਹ ਪ੍ਰਾਈਜ਼ ਕਿੱਥੇ ਮਿਲਿਆ ਸੀਗਾ ਤੇ ਤੁਸੀਂ ਕਿਵੇਂ ਗਏ ਉੱਥੇ ਲੈਣ ਵਾਸਤੇ ਉਹਨੂੰ?
ਉੱਥੇ ਉਹਨਾਂ ਸਾਨੂੰ ਸੱਦਾ ਸੀ। ਅਸੀਂ ਸ਼ਹਿਰ ਗਏ ਸੀ, ਸਾਨੂੰ ਇੱਥੋਂ ਲੈਣ ਆਏ ਨੇ।
ਅੱਛਾ, ਫਿਰ ਉੱਥੇ ਜਾ ਕੇ
ਜੀ। ਉਹਨਾਂ ਸਾਨੂੰ ਸਰਪ੍ਰਾਈਜ਼ ਦਿੱਤਾ ਹੈ।
ਫਿਰ ਕੀ ਕਹਿੰਦੇ ਉਹਨਾਂ ਨੇ ਤੁਹਾਨੂੰ ਉੱਥੇ ਬੁਲਾਇਆ ਉਹਨਾਂ ਨੇ?
ਜੀ।
ਕੀ ਕੀ ਖਵਾਇਆ ਪਿਆ?
ਮਤਲਬ ਰੋਟੀ, ਮਤਲਬ ਕੀ ਆਈਸਕ੍ਰੀਮ। ਹੋਰ ਹੀ।
ਤੇ ਤੁਹਾਨੂੰ ਖੁਸ਼ੀ ਹੋਈ ਫਿਰ?
ਬਹੁਤ।
ਜੀ।
ਤੇ ਤੁਸੀਂ ਹੁਣ ਵੱਡੇ ਹੋ ਕੇ ਕੀ ਬਣਨਾ ਚਾਹੁੰਦੇ ਹੋ?
ਫੌਜੀ।
ਦੇਸ਼ ਦੀ ਸੇਵਾ ਕਰੋਗੇ?
ਜੀ।
ਤੇ ਪੜ੍ਹਾਈ ਪੂਰੀ ਕਰਦੇ ਹੋ?
ਜੀ।
ਕੀ ਨਾਮ ਹੈ ਤੁਹਾਡਾ?
ਸ਼ਾਨ।
ਸ਼ਰਵਣ ਸਿੰਘ ਦੇ ਪਿਤਾ ਨੇ ਦੱਸਿਆ ਕਿ ਦੇਸ਼ ਦੀ ਫੌਜ ਦੇ ਸੈਨਿਕ ਉਹਨਾਂ ਦੀ ਜ਼ਮੀਨ ਤੇ ਰਹਿੰਦੇ ਸਨ। ਉਹਨਾਂ ਦਾ ਪੁੱਤਰ ਪਹਿਲੇ ਦਿਨ ਤੋਂ ਹੀ ਉਹਨਾਂ ਨੂੰ ਦੁੱਧ, ਪਾਣੀ, ਲੱਸੀ, ਬਰਫ਼ ਦੇਣ ਲਈ ਜਾਂਦਾ ਸੀ ਤੇ ਉਹਨਾਂ ਨੇ ਕਦੇ ਵੀ ਆਪਣੇ ਪੁੱਤਰ ਨੂੰ ਨਹੀਂ ਰੋਕਿਆ।
ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਨਾਮ ਹੈ ਸੋਨਾ ਸਿੰਘ, ਪਿੰਡ ਚੱਕ ਕਬਾਈ ਉਰਫ ਤਰਾਂ ਵਾਲਾ।
ਜਦੋਂ Operation Sindoor ਹੋਇਆ, ਉਸ ਤੋਂ ਬਾਅਦ ਹਾਲਾਤ ਬਣੇ, ਉਦੋਂ ਕਿਵੇਂ ਦੇ ਹਾਲਾਤ ਸੀ ਪਹਿਲੇ ਤਾਂ ਪਿੰਡ ਦੇ ਤੁਹਾਡੇ?
ਉਦੋਂ ਬਹੁਤ ਹੀ ਮਾੜੇ ਹਾਲਾਤ ਸੀਗੇ ਜੀ। ਹਾਂਜੀ।
ਤਾਂ ਫਿਰ ਤੁਹਾਡੇ ਪਿੰਡ ਦੇ ਵਿੱਚ ਜਦੋਂ ਫੋਰਸ ਆ ਕੇ ਬੈਠੀ ਤਾਂ ਫਿਰ ਕਿਵੇਂ ਤੁਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ?
ਹਾਂਜੀ, ਸਾਡੇ ਖੇਤਾਂ ਦੇ ਵਿੱਚ ਹੀ ਆਣ ਕੇ ਫੌਜ ਬੈਠੀ ਸੀਗੀ ਅਤੇ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ ਜੀ, ਵੀ ਜੋ ਕਿਸੇ ਵੀ ਚੀਜ਼ ਦੀ ਲੋੜ ਹੈ ਤਾਂ ਅਸੀਂ ਤੁਹਾਡੇ ਨਾਲ ਖੜਾਂਗੇ ਗੇ।
ਤੁਹਾਡੇ ਬੇਟਾ ਵੀ ਅਸੀਂ ਦੇਖਿਆ ਕਿ ਉਹ ਉੱਥੇ ਜਾਂਦਾ ਰਿਹਾ ਹੈਗਾ,
ਹਾਂ,
ਸਨਮਾਨ
ਉਹਨੂੰ ਸਨਮਾਨ ਮਿਲਿਆ, ਕੀ ਹੋਇਆ ਸੀ?
ਹਾਂਜੀ ਹਾਂਜੀ ਸਰ। ਬੇਟਾ ਮੇਰਾ ਉਹਨਾਂ ਦੇ ਨਾਲ ਜਾਂਦਾ ਰਿਹਾ ਦਿਨ ਪਰ ਰਾਤ ਹੀ, ਸੁਬਾਹ ਵੀ ਦੁਪਹਿਰੇ ਵੀ, ਸੁਬਾਹ ਵੀ ਚਾਹ ਲੈ ਕੇ ਜਾਂਦਾ ਰਿਹਾ, ਦੁਪਹਿਰੇ ਬਰਫ਼ ਹੈ, ਸ਼ਾਮ ਨੂੰ ਦੁੱਧ ਹੈ।
ਅਤੇ ਸ਼ਾਮ ਦੀ ਵੀ ਚਾਹ, ਲੱਸੀ ਸਭ ਕੁਛ ਲੈ ਕੇ ਉਹਨਾਂ ਦੇ ਲਈ ਜਾਂਦਾ ਰਿਹਾ ਜੀ।
ਕਿੰਨੀ ਉਮਰ ਹੈ ਤੁਹਾਡੇ ਬੇਟੇ ਦੀ ਔਰ ਇਹਦੇ 'ਚ ਕਿਵੇਂ ਆਈ ਇਹ ਭਾਵਨਾ?
10 ਸਾਲ ਹੈ ਜੀ ਉਮਰ। ਅਤੇ ਇਹ ਉਹਨਾਂ ਫੌਜ ਨੂੰ ਵੇਖ ਕੇ ਹੀ ਇਹਦੇ ਦਿਲ ਦੇ ਅੰਦਰ ਜਜ਼ਬਾ ਉੱਠਿਆ ਵੀ ਮੈਂ ਵੀ ਬਾਹਰ ਦੂਜਾ ਫੌਜ 'ਚ ਭਰਤੀ ਹੋਣਾ ਜੀ। ਹਾਂਜੀ।
ਤਾਂ ਕਿਹੜੀ ਕਲਾਸ 'ਚ ਔਰ
ਚੌਥੀ 'ਚ ਜੀ।
ਔਰ ਤੁਸੀਂ ਕਦੀ ਇਹਨੂੰ ਰੋਕਿਆ ਨਹੀਂ?
ਨਹੀਂ ਜੀ, ਅਸੀਂ ਨਹੀਂ ਰੋਕਿਆ ਜੀ।
ਜਿੱਥੇ ਕਈ ਲੋਕ ਤਾਂ ਪਿੱਛੇ ਜਾ ਰਹੇ ਹੈਗੇ ਸੀਗੇ ਬਾਰਡਰ ਤੋਂ, ਤੁਹਾਡਾ ਪਿੰਡ ਸਰਹੱਦ ਦੇ ਨਾਲ ਹੀ ਲੱਗਦਾ?
ਹਾਂਜੀ, 2 ਕਿਲੋਮੀਟਰ ਹੀ ਹੈ ਜੀ।
ਹੂੰ। ਤਾਂ ਫਿਰ
ਅਤੇ ਅਸੀਂ ਨਹੀਂ ਪਿੱਛੇ ਗਏ ਜੀ।
ਤਾਂ ਫਿਰ ਇਹ ਵੀ ਉਹਨਾਂ ਦੇ ਕੋਲ ਜਾਂਦਾ ਵਾ?
ਹਾਂਜੀ ਹਾਂਜੀ, ਇਹ ਵੀ ਉਹਨਾਂ ਦੇ ਕੋਲ ਹੀ ਜਾਂਦਾ ਰਿਹਾ ਜੀ।
ਤਾਂ ਇਹੀ ਚੀਜ਼ ਵੇਖ ਕੇ ਉਹਨਾਂ ਨੇ ਸਨਮਾਨ।
ਹਾਂਜੀ ਹਾਂਜੀ, ਇਹੀ ਚੀਜ਼ ਵੇਖ ਕੇ ਉਹਨਾਂ ਨੇ ਸਨਮਾਨਿਤ ਕੀਤਾ ਹੈ ਜੀ।
ਕੀ ਨਾਮ ਹੈ ਤੁਹਾਡਾ, ਕੀ ਕੰਮ ਕਰਦੇ ਹੋ?
ਖੇਤੀਬਾੜੀ ਕਰਦੇ, ਮੇਰਾ ਨਾਮ ਸੋਨਾ ਸਿੰਘ ਹੈ ਜੀ।
ਤਾਂ ਇਸ ਪੂਰੇ ਪਰਿਵਾਰ ਵਿੱਚ ਦੇਸ਼ ਸੇਵਾ ਦਾ ਜਜ਼ਬਾ ਹੈ। ਦੇਸ਼ ਦੀ ਸੇਵਾ ਦਾ ਜਜ਼ਬਾ ਜਿਸ ਤਰ੍ਹਾਂ ਸ਼ਰਵਣ ਵਿੱਚ ਹੈ, ਹੋਰਾਂ ਦੇ ਵਿੱਚ ਵੀ ਹੋ ਜਾਵੇ ਤਾਂ ਦੇਸ਼ ਨੂੰ ਤਰੱਕੀ ਕਰਨ ਤੋਂ ਕੋਈ ਨਹੀਂ ਰੋਕ ਸਕਦਾ। ਫਿਰੋਜ਼ਪੁਰ ਤੋਂ ਪਰਮਜੀਤ ਦੀ ਰਿਪੋਰਟ, the unmute.